ਵਲੌਗ ਦਾ ਮਤਲਬ ਹੁੰਦਾ ਹੈ ਵੇਲੇ ਲੋਕ ਉੜ ਜਲੂਲ ਗੱਲਾਂ ਓਏ ਇਹਦੇ ਸਿਰਨਾ ਕੀ ਹੁੰਦਾ ਕੁਛ ਵੀ ਨਹੀਂ ਫੋਨ ਕੱਢਣਾ ਹੈ ਕੈਮਰਾ ਔਨ ਕਰਨਾ ਹੈ ਬਸ ਚੱਲ ਪੈਣਾ ਜਿਹੜੀ ਬੁੱਤੀ ਸਾਹਮਣੇ ਆ ਗਈ ਬੋਲੀ ਜਾਣਾ ਇਹ ਮੇਰਾ ਚਾਚਾ ਹੈ ਇਹ ਮੇਰਾ ਡੈਡੀ ਹੈ ਇਹ ਮੈਂ ਰੱਸੀ ਟਾਪ ਗਿਆ ਹੂੰ ਇਹ ਹਮਾਰਾ ਦਾਦਾ ਹੈ ਇਹ 200 ਸਾਲ ਦਾ ਹੈ ਇਹ ਮਰ ਨਹੀਂ ਰਹਾ ਹੈ ਬਸ ਕੈਮਰਾ ਬੰਦ ਨਹੀਂ ਹੋਣਾ ਚਾਹੀਦਾ ਪੈਸੇ ਹੀ ਪੈਸੇ ਓਏ ਓਏ ਚੱਪਲੀਆਂ ਨਾਲ ਮਾਰ ਓਏ ਓਏ ਵੀ ਕੋਈ ਕਲਾ ਹੋਈ ਯਾਰ ਓਏ ਅੱਜ ਕੱਲ ਇਹ ਹੀ ਕਲਾ ਬਾਬਲਾ ਤੂੰ ਕਿਉਂ ਨਹੀਂ ਸਮਝਦਾ ਮੈਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਉਣਾ ਚਾਚਾ ਹਾਂ ਤੂੰ ਐ ਕਰ ਤੂੰ ਇੰਗਲੈਂਡ ਜਾ ਮੈਂ ਉੱਥੇ ਜਾ ਕੇ ਵਾਪਸ ਆਈ ਅਸੀਂ ਤੈਨੂੰ ਦੇਖ ਕੇ ਹੈਰਾਨ ਹੋਵਾਂਗੇ ਸਰਪ੍ਰਾਈਜ਼ ਵੀਡੀਓ ਬਣਾਵਾਂਗੇ ਠੀਕ ਆ ਜਾ ਫੜਾ ਫੜ ਐਲਪੀ ਇੰਗਲੈਂਡ ਦੂਰ ਆ ਮੈਂ ਕਦ ਤਰ ਤੋ ਆ ਜਾ ਵਾਹ ਤੂੰ ਕਰੀ ਠੀਕ ਹੈ ਚਾਚਾ ਵਲਾ ਹਬੀਬੀ ਯਾਰ ਤੁਸੀਂ ਰਹਿਣ ਦਿਓ ਮੈਂ ਜਾਣਾ ਦਾਦੇ ਹਾਂ ਚਾਣਾ ਪੀਵੀ ਮੈਂ ਤੈਨੂੰ ਆਗੇ ਪਿਆਉਂਗਾ ਹਾਂ ਬਹੁਤ ਖਤਰਨਾਕ ਕੰਟੈਂਟ ਬਣਾਉਂਗਾ ਪੈਸੇ ਬਹੁਤ ਆਉਣਗੇ